ਗਾਇਜ਼, ਜੋ ਐਪਲੀਕੈਂਟਸ ਵੀ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ ਜਾਂ ਫਿਰ ਆਲਰੇਡੀ ਕੈਨੇਡਾ ਜਾ ਚੁੱਕੇ ਆ, ਉਹਨਾਂ ਲਈ IRCC ਦੁਆਰਾ ਕੀਤੇ ਗਏ ਅਪਡੇਟਸ ਦੇ ਬਾਰੇ ਜਾਣਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ LMIA ਦੇ ਜੋ 50 ਪੁਆਇੰਟਸ ਐਪਲੀਕੈਂਟਸ ਨੂੰ ਕੈਨੇਡਾ ਵਿੱਚ PR ਹਾਸਿਲ ਕਰਨ ਲਈ ਮਿਲਦੇ ਸੀ, ਕਿਆ ਉਹ ਹੱਲੇ ਵੀ ਐਡ ਹੋ ਰਹੇ ਆ ਜਾਂ ਨਹੀਂ ਹੋ ਰਹੇ? ਇਸ ਚੀਜ਼ ਨੂੰ ਡਿਟੇਲ ਦੇ ਨਾਲ ਡਿਸਕਸ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਨਾਲ ਹੀ ਨਾਲ ਕੈਨੇਡਾ ਵਿੱਚ PR ਨੂੰ ਲੈ ਕੇ ਕਿਹੋ ਜਿਹਾ ਟ੍ਰੈਂਡ ਚੱਲ ਰਿਹਾ ਆ, ਵਰਕ ਪਰਮਿਟ ਦੇ ਬਾਰੇ ਕਿਆ ਨਿਊ ਚੇਂਜਸ ਆ, ਕਿੱਦਾਂ ਦਾ ਟ੍ਰੈਂਡ ਚੱਲ ਰਿਹਾ ਹੈ ਵਰਕ ਵੀਜ਼ਾ ਨੂੰ ਲੈ ਕੇ, ਤੇ ਕੈਨੇਡਾ ਵਿੱਚ ਟੈਂਪਰੇਰੀ ਵੀਜ਼ਾ ਤੁਸੀਂ ਕਿਵੇਂ ਲੈ ਸਕਦੇ ਆ। ਟੈਂਪਰੇਰੀ ਵੀਜ਼ਾ ਦੇ ਵਿੱਚ ਹਰ ਟਾਈਪ ਦਾ ਵੀਜ਼ਾ ਆ ਜਾਂਦਾ ਹੈ, ਜਿਵੇਂ ਕਿ tourist visa, visitor visa, study visa, ਤੇ ਕਿਆ ਟ੍ਰੈਂਡ ਚੱਲ ਰਿਹਾ ਹੈ ਕੈਨੇਡਾ ਦੇ ਵਿੱਚ। ਇਹਨਾਂ ਸਾਰੀਆਂ ਹੀ ਅਪਡੇਟਸ ਦੇ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਸ, ਸਭ ਤੋਂ ਪਹਿਲਾਂ ਅਗਰ LMIA ਦੀ ਗੱਲ ਕਰੀਏ, LMIA ਦੇ 50 ਪੁਆਇੰਟਸ ਜੋ ਐਪਲੀਕੈਂਟਸ ਨੂੰ PR ਦੇ ਲਈ ਦਿੱਤੇ ਜਾਂਦੇ ਸੀ, ਉਹ ਹਾਲੇ ਵੀ ਐਡ ਕੀਤੇ ਜਾ ਰਹੇ ਆ। ਸੋ ਤੁਹਾਨੂੰ ਬਿਲਕੁਲ ਵੀ ਇਸ ਚੀਜ਼ ਬਾਰੇ ਪਰੇਸ਼ਾਨ ਹੋਣ ਦੀ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ ਕਿ LMIA ਦੇ 50 ਪੁਆਇੰਟਸ ਐਡ ਹੋਣਗੇ ਜਾਂ ਨਹੀਂ, because Canadian ਕੰਪਨੀਆਂ ਨੂੰ ਬਹੁਤ ਸਾਰੇ ਫੋਰਨਰ ਵਰਕਰਸ ਨੂੰ ਇਨਵਾਈਟ ਕਰਨਾ ਪੈਂਦਾ ਆ। ਸੋ LMIA ਦੇ ਜੋ 50 ਪੁਆਇੰਟਸ ਹੈ, ਇਸ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ, ਨਾ ਸਿਰਫ ਵਰਕਰਸ ਲਈ ਜੋ ਕੈਨੇਡਾ ਦੇ ਵਿੱਚ PR ਲੈਣਾ ਚਾਹੁੰਦੇ ਆ, ਬਲਕਿ ਉਹਨਾਂ ਸਾਰੀਆਂ ਹੀ ਕੰਪਨੀਆਂ ਦੇ ਲਈ ਵੀ ਜੋ ਵਰਕਰਸ ਨੂੰ ਕਿਸੇ ਦੂਸਰੀ ਕੰਟਰੀ ਤੋਂ ਇਨਵਾਈਟ ਕਰਦੇ ਆ, ਮੀਨਸ ਬੁਲਾਉਂਦੇ ਆ। ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਲੀਨਾ ਮੈਟਲੀ ਨੇ ਵੀ ਇਸ ਚੀਜ਼ ਦੀ ਕਲੈਰੀਫਿਕੇਸ਼ਨ ਕਰ ਦਿੱਤੀ ਹੈ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ ਟੂਰਿਸਟ ਤੇ ਵਿਜ਼ਟਰ ਵੀਜ਼ਾ ਨੂੰ ਲੈ ਕੇ। ਟੂਰਿਸਟ ਤੇ ਵਿਜ਼ਟਰ ਵੀਜ਼ਾ ਦੀ ਅਗਰ ਗੱਲ ਕਰੀਏ ਤਾਂ ਇਸ ਦਾ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕਾ ਆ। ਪਹਿਲੇ ਜਿੱਥੇ ਵਿਦਇਨ ਅ ਮੰਥ ਐਪਲੀਕੈਂਟਸ ਨੂੰ ਵੀਜ਼ਾਸ ਦੇ ਰਿਜ਼ਲਟ ਦੇਖਣ ਨੂੰ ਮਿਲ ਰਹੇ ਸੀ, ਹੁਣ ਇਹ ਪ੍ਰੋਸੈਸਿੰਗ ਟਾਈਮ ਇਨਕਰੀਜ਼ ਹੋ ਕੇ 2 ਮੰਥ ਤੋਂ ਵੀ ਜ਼ਿਆਦਾ ਦਾ ਹੋ ਚੁੱਕਾ ਆ। ਸੋ ਅਗਰ ਤੁਸੀਂ ਕੋਈ ਫੈਮਿਲੀ ਫੰਕਸ਼ਨ ਲਈ ਜਾਣਾ ਚਾਹੁੰਦੇ ਆ ਜਾਂ ਫਿਰ ਕੋਈ ਵੀ ਟ੍ਰਿਪ ਐਦਾਂ ਦਾ ਪਲਾਨ ਕਰ ਰਹੇ ਆ ਜਿਸ ਦੇ ਵਿੱਚ ਤੁਹਾਡਾ ਟਾਈਮਲੀ ਪਹੁੰਚਣਾ ਬਹੁਤ ਜ਼ਿਆਦਾ ਇੰਪੋਰਟੈਂਟ ਆ, ਇਨ that case ਤੁਹਾਨੂੰ ਆਪਣਾ ਸ਼ਡਿਊਲ ਪ੍ਰੀ ਪਲਾਨ ਕਰਕੇ ਹੀ ਚੱਲਣਾ ਪਏਗਾ, ਕਿਉਂਕਿ ਇਸ ਦੇ ਵਿੱਚ ਟਾਈਮ ਜ਼ਿਆਦਾ ਲੱਗ ਸਕਦਾ ਆ ਐਕਸਪੈਕਟੇਸ਼ਨ ਤੋਂ ਵੀ। ਤੇ ਨਾਲ ਹੀ ਨਾਲ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਟੈਂਪਰੇਰੀ ਵੀਜ਼ਾ ਦੇ ਵਿੱਚ ਰਿਫਿਊਜ਼ਲ ਦੇ ਬਹੁਤ ਜ਼ਿਆਦਾ ਹਾਈ ਚਾਂਸਸ ਆ। ਸਪੈਸ਼ਲੀ ਇਸ ਟਾਈਮ ਅਗਰ ਤੁਸੀਂ ਅਪਲਾਈ ਕਰੋਗੇ ਤਾਂ ਬਹੁਤ ਜ਼ਿਆਦਾ ਹਾਈ ਚਾਂਸ ਰਹਿਣਗੇ ਕਿ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਏ, ਕਿਉਂਕਿ ਇਸ ਟਾਈਮ ਹਰ ਤਰ੍ਹਾਂ ਦੇ ਟੈਂਪਰੇਰੀ ਵੀਜ਼ਾ ਦੇ ਵਿੱਚ ਬਹੁਤ ਜ਼ਿਆਦਾ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕੈਨੇਡਾ ਇਮੀਗ੍ਰੇਸ਼ਨ ਆਫੀਸਰ ਵੱਲੋਂ, ਕਿਉਂਕਿ ਜੋ ਵੀ ਡਾਕੂਮੈਂਟਸ ਤੁਸੀਂ ਸਬਮਿਟ ਕਰਵਾ ਰਹੇ ਆ, ਪੂਰੀ ਤਰ੍ਹਾਂ ਵੈਲਿਡ ਹੋਣੇ ਚਾਹੀਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੇਕ ਡਾਕੂਮੈਂਟੇਸ਼ਨ ਬਿਲਕੁਲ ਨਹੀਂ ਹੋਣੀ ਚਾਹੀਦੀ। ਤੇ ਨਾਲ ਹੀ ਨਾਲ ਅਗਰ ਤੁਹਾਡੇ ਕੋਲ ਕੋਈ ਸਪਾਂਸਰਸ਼ਿਪ ਲੈਟਰ ਹੈ ਤਾਂ ਉਸ ਕੇਸ ਦੇ ਵਿੱਚ ਵੀਜ਼ਾ ਮਿਲਣ ਦੇ ਚਾਂਸਸ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਂਦੇ ਆ, ਕਿਉਂਕਿ ਅਗਰ ਤੁਹਾਡੇ ਕੋਲ ਕੋਈ ਸਪਾਂਸਰਸ਼ਿਪ ਲੈਟਰ ਹੈ ਜਾਂ ਕੋਈ ਇਨਵੀਟੇਸ਼ਨ ਹੈ ਤਾਂ ਉਸ ਦੇ ਬੇਸਿਸ ਤੇ ਕੈਨੇਡਾ ਇਮੀਗ੍ਰੇਸ਼ਨ ਆਫੀਸਰ ਨੂੰ ਵੀ ਇਹ ਚੀਜ਼ ਕਲੀਅਰ ਹੋ ਜਾਂਦੀ ਹੈ ਕਿ ਤੁਹਾਡੇ ਕੋਲ ਤੁਹਾਡੀ ਕੰਟਰੀ ਵਾਪਸ ਜਾਣ ਦਾ ਵੀ ਰੀਜ਼ਨ ਹੈ, ਜਿਸ ਦੇ ਬੇਸਿਸ ਤੇ ਤੁਹਾਨੂੰ ਵੀਜ਼ਾ ਗ੍ਰਾਂਟ ਕੀਤਾ ਜਾ ਸਕਦਾ ਹੈ। ਸੋ ਨੈਕਸਟ ਅਗਰ ਵਰਕ ਪਰਮਿਟ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਪੰਜ ਪ੍ਰਾਂਤਾਂ ਦੇ ਵਿੱਚ ਸੈਲਰੀ ਵੇਜਿਸ ਨੂੰ ਇਨਕਰੀਜ਼ ਕੀਤਾ ਗਿਆ ਆ।
ਭਾਵੇਂ ਇਹ ਅਮਾਉਂਟ ਬਹੁਤ ਜ਼ਿਆਦਾ ਵੱਡੀ ਨਹੀਂ ਆ, ਬਟ ਸਟਿਲ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਖੁਸ਼ਖਬਰੀ ਆ, ਸਪੈਸ਼ਲੀ ਉਹਨਾਂ ਐਪਲੀਕੈਂਟਸ ਲਈ ਜੋ ਕਾਫੀ ਲੰਬੇ ਟਾਈਮ ਤੋਂ ਆਪਣੇ ਸੈਲਰੀ ਦੇ ਵਿੱਚ ਇਨਕਰੀਮੈਂਟ ਦੀ ਉਮੀਦ ਲਗਾ ਕੇ ਬੈਠੇ ਹੋਏ ਆ। ਨੈਕਸਟ ਅਗਰ PR ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ PR ਦਾ ਕੋਟਾ ਵੀ ਵਧਾਉਣ ਦੀ ਗੱਲ ਕੀਤੀ ਜਾ ਰਹੀ ਆ ਤੇ ਨਾਲ ਹੀ ਨਾਲ ਅਲੱਗ-ਅਲੱਗ ਤਰ੍ਹਾਂ ਦੇ ਡਰਾਜ਼ ਵੀ ਕੱਢੇ ਜਾ ਰਹੇ ਆ, ਜਿਵੇਂ ਕਿ PNP draw, Canadian experience class draw ਤੇ ਨਾਲ ਹੀ ਨਾਲ ਐਕਸਪ੍ਰੈਸ ਐਂਟਰੀ ਡਰਾਅ ਵੀ ਕੱਢਿਆ ਜਾ ਰਿਹਾ ਆ। ਇਸ ਤੋਂ ਇਲਾਵਾ ਫ੍ਰੈਂਚ ਲੈਂਗੁਏਜ ਦੇ ਵੀ ਡਰਾਅ ਕੱਢੇ ਜਾ ਰਹੇ ਆ, ਜਿਸ ਦੇ ਬੇਸਿਸ ਤੇ ਕੈਨੇਡਾ ਵਿੱਚ ਰਹਿਣ ਵਾਲੇ ਐਪਲੀਕੈਂਟਸ ਨੂੰ PR ਦਿੱਤੀ ਜਾ ਰਹੀ ਆ। ਕੈਨੇਡਾ ਵਿੱਚ ਫਰੈਂਕੋਫੋਨ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਆ। ਅਗਰ ਤੁਸੀਂ ਫ੍ਰੈਂਚ ਲੈਂਗੁਏਜ ਦੀ ਵਧੀਆ ਨੌਲੇਜ ਹਾਸਲ ਕਰ ਲੈਂਦੇ ਆ ਤਾਂ ਉਸ ਦੇ ਬੇਸਿਸ ਤੇ ਤੁਸੀਂ ਕੈਨੇਡਾ ਵਿੱਚ ਨਾ ਸਿਰਫ ਵਰਕ ਪਰਮਿਟ ਬਲਕਿ ਕੈਨੇਡਾ ਦੇ ਵਿੱਚ PR ਵੀ ਲੈ ਸਕਦੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.